ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਨਵੇਂ ਵੀਡੀਓ 'ਚ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਮੁਰਗਿਆਂ ਦੀ ਤਪਾਈ ਕਰਾਉਣੀ ਆ ਤੇ ਉਹਨਾਂ ਦੀ ਅੱਖਾਂ 'ਚ ਖੂਨ ਜੰਮ ਜਾਂਦਾ, ਵੀ ਸੱਟ ਲੱਗ ਜਾਂਦੀ ਆ, ਜਿਹਨੂੰ ਕਹਿ ਦਿੰਦੇ ਆਪਾਂ ਪੱਲਾ ਫਿਰ ਗਿਆ ਅੱਖ 'ਚ। ਬਹੁਤ ਵਧੀਆ ਦਵਾਈ ਆ, ਇਹਦਾ ਆਪਾਂ ਤੁਹਾਨੂੰ ਇਲਾਜ ਦੱਸਦੇ ਆ ਵੀ ਮੁਰਗੇ ਦੀ ਅੱਖ 'ਚ ਬੂੰਦਾਂ ਵਾਲੀ ਦਵਾਈ ਆਉਂਦੀ ਆ, ਆਈ ਡਰੋਪਸ, ਆਈ ਟੋਨਸ, ਤੇ ਇਹਦੀ ਮੈਂ ਫੋਟੋ ਵੀ ਲਾ ਦਿੰਦਾ ਸਾਈਡ ਤੇ। ਬਹੁਤ ਵਧੀਆ ਦਵਾਈ ਆ, ਤਿੰਨ ਟਾਈਮ ਪਾਉਣੀ ਆ, ਸੁਬਾਹ, ਸ਼ਾਮ ਇਹਦਾ ਪਾਉਣੀ ਆ, ਇੱਕ ਦੁਪਹਿਰੇ ਵੀ ਪਾ ਸਕਦੇ ਹੋ ਤੁਸੀਂ। ਤੇ ਜਿਹੜਾ ਜੰਮਿਆ ਹੋਇਆ ਖੂਨ ਆ, ਇਹ ਸਾਰਾ ਵੀ ਹਟ ਜੂਗਾ। ਬਹੁਤ ਵਧੀਆ ਰਿਜ਼ਲਟ ਆ ਦਵਾਈ ਦਾ, ਮੇਰੇ ਮੁਰਗੇ 'ਤੇ ਵੀ ਹੋ ਗਈ ਸੀਗੀ ਤੇ ਬਹੁਤ ਵਧੀਆ ਰਿਜ਼ਲਟ ਆਇਆ ਇਹਦਾ, ਤੇ ਸਾਰਾ ਖੂਨ ਖਾਨ ਜੰਮਿਆ ਹੋਇਆ ਸਹੀ ਹੋ ਜੂਗਾ। ਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਦਵਾਈ ਦੀ ਫੋਟੋ ਸਕਰੀਨ ਤੇ ਮੈਂ ਲਾਤੀ ਆ, ਦੇਖ ਕੇ ਤੁਸੀਂ ਲਿਆਓ, ਆਮ ਜਿਹੇ ਮੈਡੀਕਲਾਂ ਤੋਂ ਮਿਲ ਜਾਂਦੀ ਆ। ਕੋਈ ਬਾਹਲੀ ਮਹਿੰਗੀ ਦਵਾਈ ਨਹੀਂ ਹੈਗੀ, 60-70 ਰੁਪਈਆਂ ਦੀ ਦਵਾਈ ਆ। ਪੂਰਾ ਫੁੱਲ ਰਿਜ਼ਲਟ ਆ ਇਹ ਅੱਖ 'ਚ ਪਾਉਣ ਨਾਲ। ਤੀਜੇ ਦਿਨ ਤੁਹਾਡੇ ਮੁਰਗੇ ਦੀ ਅੱਖ ਜਮਾਂ ਸਾਫ਼ ਹੋ ਜੂਗੀ, ਤੀਜੇ ਜਾਂ ਚੌਥੇ ਦਿਨ ਪੂਰੀ ਸਾਫ਼ ਹੋ ਜੂਗੀ। ਚਲੋ ਅਗਰ ਮਿਲਦੇ ਆ ਅਗਲੀ ਵੀਡੀਓ ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ।